ਦੋਸਤੋ, ਅਸੀਂ ਖਨੌਰੀ ਬਾਰਡਰ ਤੇ ਖੜੇ ਹਾਂ, ਜਿੱਥੋਂ ਬਿਲਕੁਲ ਜਿਹੜੀ ਕੰਕਰੀਟ ਦੀ ਕੰਧ ਉਸਾਰੀ ਹੋਈ ਹੈ ਹਰਿਆਣਾ ਸਰਕਾਰ ਦੀ, ਜਿੱਥੇ ਰੋਕਾਂ ਲਾਈਆਂ ਹੋਈਆਂ ਕਿਸਾਨਾਂ ਨੂੰ ਅੱਗੇ ਵਧਣ ਵਾਸਤੇ ਖਨੌਰੀ ਬਾਰਡਰ ਤੇ ਅਸੀਂ ਉੱਥੇ ਖੜੇ ਹਾਂ। ਤੁਸੀਂ ਦੇਖ ਰਹੇ ਹੋ, ਤੁਹਾਨੂੰ ਵੀਡੀਓ ਦੇ ਵਿੱਚ ਅਸੀਂ ਦਿਖਾਵਾਂਗੇ। ਇਹ ਲਗਭਗ 150-200 ਬੰਦਾ ਹੈ ਜਿਹੜਾ ਇਹਨਾਂ ਨੇ ਇਹ ਗੱਲ ਕਹੀ ਹੈ ਵੀ ਇਹ ਹਰਿਆਣਾ ਪੁਲਿਸ ਦੇ ਰੰਗਰੂਟ ਟ੍ਰੇਨਿੰਗ ਕਰਨ ਵਾਲੇ ਸਿਪਾਹੀ ਹੈ, ਇਹਨਾਂ ਦੀ ਅਸੀਂ ਸੜਕ ਤੇ ਸਫਾਈ ਕਰਨ ਲਾਏ ਹੋਏ ਆ। ਬਾਰਡਰ ਤੋਂ ਪਾਰ ਆ ਚੁੱਕੇ ਆ। ਇਹ ਜਿਹੜੀ ਤਾਰ ਲੱਗੀ ਹੋਈ ਹੈ, ਕੰਕਰੀਟ ਵਾਲੀ ਕੰਧ ਰੋਕ ਲੱਗੀ ਹੋਈ ਹੈ, ਉਦੋਂ ਗਾਹਾਂ ਆ ਚੁੱਕੇ ਆ। ਇਹ ਸਫਾਈ ਕਰਨ ਦੇ ਬਹਾਨੇ ਪੁਲਿਸ ਹੈ, 150-200 ਬੰਦਾ ਹੈ। ਇਹਨਾਂ ਦੇ ਕੋਲੇ ਜਿਹੜੇ ਹਥਿਆਰਾਂ ਦੀ ਗੱਲ ਕਰੀਏ ਤਾਂ ਵੱਡੀਆਂ ਵੱਡੀਆਂ ਡਾਂਗਾਂ ਦੇ ਵਿੱਚ ਮੂਹਰੇ ਜਿਹੜੇ ਖੁਰਪੇ ਜੜਾਏ ਹੋਏ ਆ, ਉਹ ਸਫਾਈ ਕਰਨ ਦੇ ਬਹਾਨੇ, ਲੇਕਿਨ ਸਫਾਈ ਸਾਨੂੰ ਹੁੰਦੀ ਨਜ਼ਰ ਨਹੀਂ ਆ ਰਹੀ। ਸੋ ਅਸੀਂ ਪੰਜਾਬ ਵਾਸੀਆਂ ਨੂੰ ਬੇਨਤੀ ਕਰਦੇ ਹਾਂ ਭਰਾਵੋ ਕਿ ਇਹੋ ਜਿਹਾ 150-200 ਬੰਦਾ ਇਸ ਪਾਸਿਓਂ ਸਰਕਾਰ ਦਾ ਭੇਜਿਆ ਹੋਇਆ ਕਦੋਂ ਵੀ ਮੋਰਚੇ ਦੇ ਉੱਤੇ ਮਾਰੂ ਅਟੈਕ ਕਰ ਸਕਦਾ। ਸੋ ਸਾਨੂੰ ਬੇਨਤੀ ਹੈ ਵੀ ਘਰਾਂ ਦੇ ਵਿੱਚ ਨਾ ਬੈਠੋ, ਘਰਾਂ ਦੇ ਵਿੱਚੋਂ ਬਾਹਰ ਨਿਕਲ ਕੇ ਤੁਰੰਤ ਮੋਰਚੇ ਦੇ ਵਿੱਚ ਪਹੁੰਚੋ, ਤਾਂ ਕਿ ਅਜਿਹੀ ਜਿਹੜੀ ਅਣਸੁਖਾਵੀਂ ਘਟਨਾ ਵਾਪਰਨ ਤੋਂ ਪਹਿਲਾਂ ਅਸੀਂ ਆਪਦਾ ਹਰ ਜਿਹੜਾ ਹੀਲਾ ਵਸੀਲਾ ਉਹ ਕਰ ਲਈਏ। ਸੋ ਸਾਡੀ ਪੰਜਾਬ ਵਾਸੀਆਂ ਨੂੰ ਬੇਨਤੀ, ਤੁਸੀਂ ਦੇਖ ਰਹੇ ਹੋ ਸਾਰਾ ਕੁਝ ਜੋ ਬਾਰਡਰ ਦੇ ਨੇੜੇ ਹੋ ਰਿਹਾ ਹੈ। ਬਾਰਡਰ ਤੋਂ ਪਾਰ ਅੱਜ ਤੱਕ ਫੋਰਸ ਨਹੀਂ ਸੀ ਆਈ, ਅੱਜ ਬਾਰਡਰ ਤੋਂ ਪਾਰ ਸਫਾਈ ਕਰਨ ਦੇ ਬਹਾਨੇ 150-200 ਕਰਮਚਾਰੀ ਹੈ ਜਿਹੜਾ ਇਹਨਾਂ ਨੇ ਕਿਹਾ ਵੀ ਇਹ ਸਾਡੇ ਟ੍ਰੇਨਿੰਗ ਲੈ ਰਹੇ ਆ ਹਰਿਆਣਾ ਪੁਲਿਸ ਦੇ ਬੰਦੇ, ਅਸੀਂ ਸਫਾਈ ਕਰਨ ਵਾਸਤੇ ਸੱਦੇ। ਸੋ ਤੁਹਾਨੂੰ ਬੇਨਤੀ ਹੈ ਭਰਾਵੋ, ਪੰਜਾਬ ਵਾਸੀਆਂ ਨੂੰ ਤੁਰੰਤ ਮੋਰਚੇ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਪਹੁੰਚੋ। ਜੇ ਅਜਿਹੀ ਕੋਈ ਵੱਡੀ ਗਿਣਤੀ ਦੇ ਵਿੱਚ ਇਧਰੋਂ ਫੋਰਸ ਦਾ ਅਟੈਕ ਹੋ ਗਿਆ, ਸਾਡਾ ਮੋਰਚੇ ਦੇ ਵਿੱਚ ਵੱਡਾ ਨੁਕਸਾਨ ਹੋ ਜਾਊਗਾ। ਤੁਸੀਂ ਤੁਰੰਤ ਪੰਜਾਬ ਦੇ ਲੋਕ ਮੋਰਚੇ ਦੇ ਵਿੱਚ ਖਨੌਰੀ ਬਾਰਡਰ ਤੇ ਪਹੁੰਚੋ। ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।